ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦੇਸ਼ ਦੀ ਆਜ਼ਾਦੀ ਦੇ ਇਤਿਹਾਸ ਵਿੱਚ ਯੋਗਦਾਨ ਬੇਹੱਦ ਗਹਿਰਾ ਅਤੇ ਬੁਨਿਆਦੀ ਹੈ। ਭਾਵੇਂ ਉਹ ਸਮਾਂ 1710 ਸੀ, ਪਰ ਉਹਨਾਂ ਦੀ ਲੜਾਈ ਨੇ 15 ਅਗਸਤ 1947 ਵਾਲੀ ਆਜ਼ਾਦੀ ਦਾ ਰਸਤਾ ਹੀ ਬਣਾਇਆ। ਗੁਰੂ ਗੋਬਿੰਦ ਸਿੰਘ ਜੀ ਨੇ ਮੁਗਲਾਂ ਦੀ ਧਾਰਮਿਕ ਜ਼ੁਲਮ ਨੀਤੀ ਨੂੰ ਖਤਮ ਕਰਨ ਲਈ ਸਿੱਧਾ ਯੁੱਧ ਚੁਣਿਆ। ਉਹਨਾਂ ਦਾ ਮਕਸਦ ਸਿਰਫ ਸਿੱਖਾਂ ਦੀ ਰੱਖਿਆ ਨਹੀਂ ਸੀ, ਸਗੋਂ ਹਿੰਦੂ, ਮੁਸਲਮਾਨ ਅਤੇ ਸਾਰੀ ਮਨੁੱਖਤਾ ਦੀ ਧਾਰਮਿਕ ਆਜ਼ਾਦੀ ਦੀ ਰੱਖਿਆ ਕਰਨੀ ਸੀ। ਖਾਲਸਾ ਪੰਥ ਦੀ ਸਥਾਪਨਾ ਨੇ ਆਪ ਲੋਕਾਂ ਨੂੰ ਨਿਡਰ ਯੋਧੇ ਬਣਾਇਆ, ਜਿਹੜੇ ਨਾ ਡਰਦੇ, ਨਾ ਵਿਕਦੇ, ਨਾ ਹੀ ਅਨਿਆਏ ਅੱਗੇ ਝੁਕਦੇ। ਇਹ ਮਨੋਵਿਗਿਆਨਕ ਕ੍ਰਾਂਤੀ ਸੀ ਜਿਸ ਨੇ ਲੋਕਾਂ ਨੂੰ ਗੁਲਾਮੀ ਦੀ ਮਨੋਵਿਰਤੀ ਤੋਂ ਮੁਕਤ ਕੀਤਾ। ਉਹਨਾਂ ਨੇ ਜਾਤ ਪਾਤ ਦੇ ਫਰਕ ਮਿਟਾ ਕੇ ਹਰ ਵਰਗ ਦੇ ਲੋਕਾਂ ਨੂੰ ਹਥਿਆਰ ਚੁੱਕਣ ਦਾ ਹੱਕ ਦਿੱਤਾ। ਇਹੋ ਜਿਹੀ ਸੋਚ ਨੇ ਭਾਰਤ ਵਿੱਚ ਅਗਲੇ ਕਈ ਸਦੀ ਤੱਕ ਗੁਲਾਮੀ ਦੇ ਵਿਰੁੱਧ ਵੱਡੇ ਬਗਾਵਤੀ ਦੌਰ ਖੜ੍ਹੇ ਕੀਤੇ। ਸ੍ਰੀ ਅਨੰਦਪੁਰ ਸਾਹਿਬ ਦੇ ਯੁੱਧ, ਚਮਕੌਰ ਦੀ ਲੜਾਈ ਅਤੇ ਮੁਗਲਾਂ ਦੇ ਖਿਲਾਫ ਲਗਾਤਾਰ ਸੰਘਰਸ਼ ਨੇ ਮੁਗਲ ਸਾਮਰਾਜ ਨੂੰ ਕਮਜ਼ੋਰ ਕੀਤਾ। ਉਹਨਾਂ ਦੀ ਇਹ ਕਮਜ਼ੋਰੀ ਹੀ ਬਾਅਦ ਵਿੱਚ ਮਰਾਠਿਆਂ, ਜੱਟਾਂ, ਸਿੱਖ ਮਿਸਲਾਂ ਅਤੇ ਅੰਤ ਵਿੱਚ ਬ੍ਰਿਟਿਸ਼ ਵਿਰੁੱਧ ਆਜ਼ਾਦੀ ਦੀ ਲਹਿਰ ਲਈ ਮੌਕਾ ਬਣੀ। ਮੁਗਲਾਂ ਦਾ ਧਾਰਮਿਕ ਜ਼ੁਲਮ ਹੋਰ ਲੰਬਾ ਚੱਲਦਾ, ਲੋਕਾਂ ਦੇ ਮਨ ਵਿੱਚ ਲੜਨ ਦੀ ਹਿੰਮਤ ਪੈਦਾ ਨਾ ਹੁੰਦੀ। ਖਾਲਸਾ ਵਰਗੀ ਸੰਗਠਿਤ, ਨਿਡਰ ਅਤੇ ਅਰਦਾਸ ਯੋਧਾ ਫੌਜ ਨਹੀਂ ਬਣਦੀ। ਸੰਭਵ ਸੀ ਕਿ ਭਾਰਤ ਦੀ ਧਾਰਮਿਕ ਸੰਸਕ੍ਰਿਤਿਕ ਪਹਿਚਾਣ ਬਹੁਤ ਵੱਡੇ ਪੱਧਰ ਤੇ ਮਿਟ ਜਾਂਦੀ। ਗੁਰੂ ਗੋਬਿੰਦ ਸਿੰਘ ਜੀ ਨੇ ਸਿਰਫ ਮੁਗਲਾਂ ਦੇ ਖਿਲਾਫ ਲੜਾਈ ਨਹੀਂ ਕੀਤੀ, ਉਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਆਜ਼ਾਦੀ ਲਈ ਲੜਨਾ ਹੀ ਜੀਵਨ ਹੈ ਵਾਲੀ ਸੋਚ ਜਗਾਈ। ਜੇ ਉਹ ਨਾ ਹੁੰਦੇ ਤਾਂ 15 ਅਗਸਤ 1947 ਦਾ ਸਵੇਰ ਸ਼ਾਇਦ ਕਦੇ ਨਾ ਆਉਂਦਾ, ਜਾਂ ਆਉਂਦਾ ਵੀ ਤਾਂ ਇੱਕ ਬਹੁਤ ਹੀ ਬਦਲੇ ਹੋਏ, ਆਪਣੀਆਂ ਜੜ੍ਹਾਂ ਤੋਂ ਵਿਛੜੇ ਦੇਸ਼ ਵਿੱਚ। ਆਖਰ ਵਿੱਚ ਅਸੀਂ ਇਹ ਹੀ ਕਹਿਣਾ ਚਾਹਾਂਗੇ, ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।